24 ਮਈ 2022 ਨੂੰ bhagwant mann ਸਾਹਿਬ ਹਿੰਦੀ 'ਚ ਲਾਈਵ ਹੋਏ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਖਬਰ ਸਿਰਫ ਮੇਰੇ ਕੋਲ ਸੀ, ਮੈਂ ਚਾਹੁੰਦਾ ਤਾਂ ਦੱਬ ਸਕਦਾ ਸੀ, ਨਾ ਇਹ ਖਬਰ ਮੀਡੀਆ ਨੂੰ ਪਤਾ ਸੀ, ਨਾ ਵਿਰੋਧੀ ਧਿਰ ਨੂੰ ਪਤਾ ਸੀ, ਪਰ ਕਿਉਂਕਿ ਅਸੀਂ ਕੱਟੜ ਇਮਾਨਦਾਰ ਹਾਂ, ਮੈਨੂੰ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਭਗਵੰਤ ਹੋਰ ਕੁਛ ਮਰਜ਼ੀ ਹੋ ਜੇ, ਕਰਪਸ਼ਨ ਨਹੀਂ ਸਹਿਣੀ। 1 ਘੰਟੇ ਦੀ ਸਾਡੇ ਕੋਲ ਆਡੀਓ ਪਈ ਹੈ। ਡਾਕਟਰ ਵਿਜੇ ਸਿੰਗਲਾ ਜਿਹੜੇ ਕਿ ਹੈਲਥ ਮਿਨਿਸਟਰ ਅਰੈਸਟ ਹੁੰਦੇ ਨੇ, ਇਹ ਰਿਪੋਰਟ ਬਦਲਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਸ ਅਧਿਕਾਰੀ ਨੇ ਇਹ ਰਿਪੋਰਟ ਤਿਆਰ ਕੀਤੀ ਸੀ ਉਹਦੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਗਿਆ। ਜਦੋਂ ਉਹਨੇ ਪ੍ਰੈਸ਼ਰ ਨਹੀਂ ਮੰਨਿਆ, ਫਿਰ ਉਹਨੂੰ ਜਾਤੀ ਸੂਚਕ ਸ਼ਬਦ ਵਰਤ ਕੇ ਜਲੀਲ ਤੱਕ ਕੀਤਾ ਗਿਆ। bhagwant mann ਸਾਹਿਬ ਨੇ ਸਾਫ਼ ਕਿਹਾ ਕਿ ਅਸੀਂ ਇਸ ਕਰਕੇ ਕੈਂਸਲੇਸ਼ਨ ਰਿਪੋਰਟ ਦਾਇਰ ਕੀਤੀ ਹੈ ਕਿਉਂਕਿ ਆਵਾਜ਼ ਮੈਚ ਨਹੀਂ ਹੋਈ। ਕਿਸੇ ਨੇ ਉਹਨਾਂ ਨੂੰ ਮੋੜ ਕੇ ਨਹੀਂ ਪੁੱਛਿਆ ਕਿ ਜੀ ਜਿਹੜਾ ਤੁਹਾਡੇ ਕੋਲ ਕਬੂਲਨਾਮਾ ਸੀ ਉਹਦਾ ਕੀ ਬਣਿਆ। ਪੁਲਿਸ ਨੇ ਪਹਿਲਾਂ ਗਵਾਹੀ bhagwant mann ਸਾਹਿਬ ਬਣਦੇ, ਉਹਨਾਂ ਨੂੰ ਪੁਲਿਸ ਨੇ ਗਵਾਹੀ ਨਹੀਂ ਬਣਾਇਆ। 26 ਤਰੀਕ ਨੂੰ ਕੇਜਰੀਵਾਲ ਸਾਹਿਬ ਨੇ ਲਾਈਵ ਹੋ ਕੇ ਤਾਈਦ ਕੀਤੀ ਇਹ ਗੱਲ ਕਿ ਹਾਂਜੀ ਇੱਦਾਂ ਕਰਕੇ ਸਾਡਾ ਬੰਦਾ ਰਿਸ਼ਵਤ ਲੈਂਦਾ ਸੀ, ਅਸੀਂ ਫੜ ਲਿਆ, ਸਾਡੇ ਕੋਲ ਸਾਰਾ ਰਿਕਾਰਡ ਆ, ਅਸੀਂ ਸਾਰੀ ਰਾਤ ਬਹਿ ਕੇ ਡਿਸਕਸ ਕੀਤਾ, ਅਸੀਂ ਪਾਇਆ ਕਿ ਇਹਨੇ ਕਰਪਸ਼ਨ ਕੀਤੀ ਆ ਤੇ ਅਸੀਂ ਇਹ 'ਤੇ ਪਰਚਾ ਦਿੱਤਾ। ਹੁਣ ਇਹਦੇ 'ਚ ਅਸੀਂ bhagwant mann ਨੂੰ ਵੀ ਕਟਹਿਰੇ 'ਚ ਬੁਲਾਵਾਂਗੇ, ਕੇਜਰੀਵਾਲ ਨੂੰ ਵੀ ਬੁਲਾਵਾਂਗੇ।
ਅੱਜ ਇੱਕ ਬਹੁਤ ਹੀ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਸਾਬਕਾ ਸਿਹਤ ਮੰਤਰੀ ਨੂੰ ਨੋਟਿਸ ਹੋਇਆ। ਉਹ ਨੋਟਿਸ ਕਿਉਂ ਹੋਇਆ, ਕੀ ਵਜ੍ਹਾ ਰਹੀ ਹੈਗੀ ਹੈ ਤੇ ਹੁਣ ਸਰਕਾਰ ਜਾਂ ਸੰਬੰਧਿਤ ਧਿਰ ਕੀ ਜਵਾਬ ਦੇਗੀ? ਤੇ ਹਾਈ ਪ੍ਰੋਫਾਈਲ ਕੇਸ ਹੈ ਜਿਹਦੇ 'ਚ ਪੰਜਾਬ ਦੇ ਇੱਕ ਸਾਬਕਾ ਮੰਤਰੀ ਦੀ ਛੁੱਟੀ ਇਸ ਕਰਕੇ ਕੀਤੀ ਗਈ ਸੀ ਕਿ ਮਸਲਾ ਕਰਪਸ਼ਨ ਦੇ ਨਾਲ ਜੁੜਿਆ ਆ। ਇਹ ਖੁਲਾਸਾ ਖੁਦ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ। ਤੇ ਗੱਲਬਾਤ ਕਰਦੇ ਹਾਂ, ਇਸ ਕੇਸ ਦੀ ਪੈਰਵਾਈ ਕਰ ਰਹੇ ਨੇ ਇੱਕ ਹੋਰ ਧਿਰ ਨੇ ਅੱਜ ਜ਼ਿਲ੍ਹਾ ਅਦਾਲਤ ਵਿੱਚ ਐਪਲੀਕੇਸ਼ਨ ਦਾਇਰ ਕੀਤੀ ਸੀ, ਐਡਵੋਕੇਟ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਇਸ ਕੇਸ ਦੇ ਵਿੱਚ ਜਿੱਥੇ ਸਰਕਾਰ ਕਲੋਜ਼ਰ ਰਿਪੋਰਟ ਦਾਖਲ ਕਰ ਚੁੱਕੀ ਆ, ਸ਼ਿਕਾਇਤਕਰਤਾ ਸਰਕਾਰ ਨਾਲ ਸਹਿਮਤ ਹੋ ਚੁੱਕਾ, ਕੀ ਅਜਿਹੇ ਕੇਸਾਂ ਦੇ ਵਿੱਚ ਤੀਜੀ ਧਿਰ ਦੀ ਜਿਹੜੀ ਅਰਜ਼ੀ ਆ ਉਸ ਤੇ ਨੋਟਿਸ ਤੇ ਹੋ ਹੀ ਗਿਆ, ਦਾਇਰ ਕਰਨਾ ਕਿੰਨਾ ਕੀ ਵਾਜਬ ਸੀ?
ਦੇਖੋ ਕੁੱਲੂ ਸਾਹਿਬ, ਜੇ ਤੁਹਾਨੂੰ ਯਾਦ ਹੋਵੇ 2022 24 ਮਈ 2022 ਨੂੰ bhagwant mann ਸਾਹਿਬ ਹਿੰਦੀ 'ਚ ਲਾਈਵ ਹੋਏ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਖਬਰ ਸਿਰਫ ਮੇਰੇ ਕੋਲ ਸੀ, ਮੈਂ ਚਾਹੁੰਦਾ ਤਾਂ ਦੱਬ ਸਕਦਾ ਸੀ, ਨਾ ਇਹ ਖਬਰ ਮੀਡੀਆ ਨੂੰ ਪਤਾ ਸੀ, ਨਾ ਵਿਰੋਧੀ ਧਿਰ ਨੂੰ ਪਤਾ ਸੀ, ਪਰ ਕਿਉਂਕਿ ਅਸੀਂ ਕੱਟੜ ਇਮਾਨਦਾਰ ਹਾਂ, ਮੈਨੂੰ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਭਗਵੰਤ ਹੋਰ ਕੁਛ ਮਰਜ਼ੀ ਹੋ ਜੇ, ਕਰਪਸ਼ਨ ਨਹੀਂ ਸਹਿਣੀ, ਤੇ ਇਸ ਕਰਕੇ ਮੈਂ ਉਹਨੂੰ ਬੁਲਾਇਆ ਔਰ ਮੇਰੇ ਕੋਲ ਆ ਕੇ ਉਹਨੇ ਕਬੂਲ ਕੀਤਾ ਕਿ ਹਾਂਜੀ ਮੈਂ ਪੈਸੇ ਮੰਗੇ ਨੇ।
ਜੀ ਜੀ,
1 ਘੰਟੇ ਦੀ ਸਾਡੇ ਕੋਲ ਆਡੀਓ ਪਈ ਹੈ ਤੇ ਇਸ ਕਰਕੇ ਮੈਂ ਕਾਰਵਾਈ ਕਰਨ ਜਾ ਰਿਹਾ ਤੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਆਪਣਾ ਵੀ ਨਹੀਂ ਬਖਸ਼ਦੇ। ਉਸ ਤੋਂ ਬਾਅਦ ਆਪਾਂ ਨੂੰ ਪਤਾ ਪਰਚਾ ਹੁੰਦਾ, ਡਾਕਟਰ ਵਿਜੇ ਸਿੰਗਲਾ ਜਿਹੜੇ ਕਿ ਹੈਲਥ ਮਿਨਿਸਟਰ ਅਰੈਸਟ ਹੁੰਦੇ ਨੇ, ਉਸ ਤੋਂ ਬਾਅਦ ਗੱਲ ਠੰਡੇ ਬਸਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਜਿੱਦਾਂ ਆਪਾਂ ਪਹਿਲਾਂ ਇੰਟਰਵਿਊ ਕੀਤੀ ਸੀ, ਕਿ ਰਿਪੋਰਟ ਬਦਲਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਸ ਅਧਿਕਾਰੀ ਨੇ ਇਹ ਰਿਪੋਰਟ ਤਿਆਰ ਕੀਤੀ ਸੀ, ਉਹਦੇ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਗਿਆ। ਜਦੋਂ ਉਹਨੇ ਪ੍ਰੈਸ਼ਰ ਨਹੀਂ ਮੰਨਿਆ, ਫਿਰ ਉਹਨੂੰ ਜਾਤੀ ਸੂਚਕ ਸ਼ਬਦ ਵਰਤ ਕੇ ਜਲੀਲ ਤੱਕ ਕੀਤਾ ਗਿਆ। ਉਸ ਤੋਂ ਬਾਅਦ ਅਣਅਧਿਕਾਰਤ ਤੌਰ 'ਤੇ ਬਿਨਾਂ ਪ੍ਰੋਸੀਜਰ ਫੋਲੋ ਕੀਤੇ ਕੈਂਸਲੇਸ਼ਨ ਰਿਪੋਰਟ ਜਿਹੜੀ ਹੈ, FSL ਜਿਹੜੀ ਪੰਜਾਬ ਫੋਰੈਂਸਿਕ ਸਾਇੰਸ ਲੈਬੋਰੇਟਰੀ ਵੱਲੋਂ ਕੋਰਟ ਨੂੰ ਭੇਜ ਦਿੱਤੀ ਜਾਂਦੀ ਹੈ। ਅਤੇ ਜਦੋਂ ਮੈਂ ਜਿਮਨੀ ਆਰਡਰ ਪੜ੍ਹੇ, ਉਹ ਦੇਖਿਆ ਕਿ ਜਿਹੜਾ ਕੰਪਲੇਨੈਂਟ ਹੈ ਉਹ ਕਹਿ ਰਿਹਾ ਜੀ ਮੈਂ ਸਹਿਮਤ ਹਾਂ। ਹੁਣ ਕੰਪਲੇਨੈਂਟ ਦਾ ਸਹਿਮਤ ਹੋਣਾ ਬਣਦਾ ਹੀ ਨਹੀਂ। ਤੂੰ ਇਹ ਕਹਿ ਰਿਹਾ ਕਿ ਜੀ ਮੇਰੇ ਕੋਲ ਫੋਨ ਦੀ ਰਿਕਾਰਡਿੰਗ ਹੈ। ਜੇ ਤੂੰ ਸਹਿਮਤ ਹੋ ਰਿਹਾ ਕਿ ਹਾਂਜੀ, ਉਹ FSL ਕਹਿ ਰਹੀ ਹੈ ਕਿ ਜੀ ਇਹਦੀ ਆਵਾਜ਼ ਹੈ ਨਹੀਂ, ਜੇ ਤੂੰ ਸਹਿਮਤ ਹੋ ਰਿਹਾ, ਇਹਦਾ ਮਤਲਬ ਤੂੰ ਝੂਠ ਬੋਲ ਰਿਹਾ ਸੀ। ਔਰ ਕਦੋਂ ਹੋ ਰਿਹਾ? ਜਦੋਂ ਉਹ ਰਿਟਾਇਰ ਹੋ ਗਿਆ, ਆਪਣੇ ਬੈਨੀਫਿਟ ਲੈ ਗਿਆ ਸਾਰੇ ਨੂੰ। ਅਤੇ ਉਸ ਤੋਂ ਬਾਅਦ 11 ਜੁਲਾਈ ਇੰਡੀਅਨ ਐਕਸਪ੍ਰੈਸ ਦਾ ਜੇ ਤੁਸੀਂ ਖਬਰ ਪੜ੍ਹੋ, ਉਹਦੇ 'ਚ bhagwant mann ਸਾਹਿਬ ਨੇ ਸਾਫ਼ ਕਿਹਾ ਕਿ ਅਸੀਂ ਇਸ ਕਰਕੇ ਕੈਂਸਲੇਸ਼ਨ ਰਿਪੋਰਟ ਦਾਇਰ ਕੀਤੀ ਹੈ ਕਿਉਂਕਿ ਆਵਾਜ਼ ਮੈਚ ਨਹੀਂ ਹੋ ਰਹੀ। ਕਿਸੇ ਨੇ ਉਹਨਾਂ ਨੂੰ ਮੋੜ ਕੇ ਨਹੀਂ ਪੁੱਛਿਆ ਕਿ ਜੀ ਜਿਹੜਾ ਤੁਹਾਡੇ ਕੋਲ ਕਬੂਲਨਾਮਾ ਸੀ ਉਹਦਾ ਕੀ ਬਣਿਆ। ਆਵਾਜ਼ ਦੀ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਉਹ ਤਾਂ ਸੈਕੰਡਰੀ ਚੀਜ਼ ਹੈ ਨਾ। ਅੱਛਾ, ਫਿਰ ਪੁਲਿਸ ਨੇ ਪਹਿਲਾਂ ਗਵਾਹੀ bhagwant mann ਸਾਹਿਬ ਬਣਦੇ ਸੀ, ਉਹਨਾਂ ਨੂੰ ਪੁਲਿਸ ਨੇ ਗਵਾਹੀ ਨਹੀਂ ਬਣਾਇਆ। ਈਵਨ ਕਿ 164 ਦੇ ਜੱਜ ਸਾਹਿਬ ਸਾਹਮਣੇ ਬਿਆਨ ਹੋਣੇ ਚਾਹੀਦੇ ਸੀ। ਉਸ ਤੋਂ ਬਾਅਦ 26 ਤਰੀਕ ਨੂੰ ਕੇਜਰੀਵਾਲ ਸਾਹਿਬ ਨੇ ਲਾਈਵ ਹੋ ਕੇ ਤਾਈਦ ਕੀਤੀ ਇਹ ਗੱਲ ਕਿ ਹਾਂਜੀ, ਇੱਦਾਂ ਕਰਕੇ ਸਾਡਾ ਬੰਦਾ ਰਿਸ਼ਵਤ ਲੈਂਦਾ ਸੀ, ਅਸੀਂ ਫੜ ਲਿਆ, ਸਾਡੇ ਕੋਲ ਸਾਰਾ ਰਿਕਾਰਡ ਆ, ਅਸੀਂ ਸਾਰੀ ਰਾਤ ਬਹਿ ਕੇ ਡਿਸਕਸ ਕੀਤਾ, ਅਸੀਂ ਪਾਇਆ ਕਿ ਇਹਨੇ ਮਤਲਬ ਕਰਪਸ਼ਨ ਕੀਤੀ ਆ ਅਤੇ ਅਸੀਂ ਇਹ 'ਤੇ ਪਰਚਾ ਦਿੱਤਾ। ਉਹੀ ਜਿੱਦਾਂ 2015 'ਚ ਇੱਕ ਉਹਨਾਂ ਨੇ ਆਪਣੇ ਮੰਤਰੀ ਨਾਲ ਕੀਤਾ ਸੀ, ਬਾਅਦ 'ਚ ਉਹਨੂੰ ਵੀ ਕਲੀਨ ਚਿੱਟ ਮਿਲ ਗਈ ਸੀ। ਤਾਂ ਹੁਣ ਇਹਦੇ ਵਿੱਚ ਕੈਂਸਲੇਸ਼ਨ ਰਿਪੋਰਟ ਦਾਇਰ ਹੋ ਗਈ। ਤਾਂ ਵੈਸੇ ਤਾਂ ਜਦੋਂ ਕੋਈ ਪੁਲਿਸ ਰਿਪੋਰਟ, ਜਦੋਂ ਪੁਲਿਸ ਕੈਂਸਲੇਸ਼ਨ ਰਿਪੋਰਟ ਦਾਇਰ ਕਰਦੀ ਹੈ ਤਾਂ ਕੰਪਲੇਨੈਂਟ ਕੋਲ ਇੱਕ ਰਾਈਟ ਹੁੰਦਾ ਪ੍ਰੋਟੈਸਟ ਪਟੀਸ਼ਨ ਪਾਉਣ ਦਾ, ਜਿਹਨੂੰ ਅਸੀਂ ਨਾਰਾਜ਼ੀ ਦਰਖਾਸਤ ਕਹਿ ਸਕਦੇ ਹਾਂ। ਪਰ ਇੱਥੇ ਤਾਂ ਕੰਪਲੇਨੈਂਟ ਸਹਿਮਤ ਹੋ ਗਿਆ, ਤੋ ਇਸ ਕਰਕੇ ਇਹਨਾਂ ਨੂੰ ਤਾਂ ਇਹ ਸੀ ਕਿ ਅਸੀਂ ਤਾਂ ਬਰੀ ਹਾਂ। ਪਰ ਜਿਹੜੀ ਕਰਪਸ਼ਨ ਹੈ ਜਾਂ ਕੋਈ ਵੀ ਕ੍ਰਾਈਮ ਹੈ ਜੀ, ਉਹ ਕ੍ਰਾਈਮ ਅਗੇਂਸਟ ਸੁਸਾਇਟੀ ਹੈ, ਕਿਉਂਕਿ ਕਰਪਸ਼ਨ ਜਦੋਂ ਕੋਈ ਖਾ ਰਿਹਾ, ਪਬਲਿਕ ਮਨੀ ਖਾ ਰਿਹਾ, ਉਹ ਤੁਹਾਡਾ ਅਤੇ ਮੇਰਾ ਪੈਸਾ ਖਾ ਰਿਹਾ। ਜੇ ਇੱਕ ਬੰਦਾ ਕੰਪਲੇਨੈਂਟ ਉਹਨਾਂ ਨੇ ਡਰਾ ਲਿਆ ਜਾਂ ਉਹਨਾਂ ਨੇ ਕੋਈ ਲਾਲਚ ਦੇ ਲਿਆ ਜਾਂ ਕੋਈ ਵਜ੍ਹਾ ਹੋ ਗਈ, ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦਾ ਜਿਹੜਾ ਜੁਰਮ ਸੀ ਉਹ ਖਤਮ ਹੋ ਗਿਆ। ਤਾਂ ਇਸ ਕਰਕੇ ਮੈਨੂੰ ਕਿਸੇ ਨੇ ਅਪਰੋਚ ਕੀਤੀ, ਸੰਦੀਪ ਬਾਟਲਾ ਜੀ ਨੇ, ਉਹ ਵੀ ਮਾਨਸਾ ਤੋਂ ਨੇ, ਅਤੇ ਉਹਨਾਂ ਨੇ ਕਿਹਾ ਜੀ ਕੀ ਕਰ ਸਕਦੇ? ਮੈਂ ਕਿਹਾ ਬਿਲਕੁਲ ਅਸੀਂ ਪ੍ਰੋਟੈਸਟ ਪਟੀਸ਼ਨ ਪਾ ਸਕਦੇ ਹਾਂ, ਕਿਉਂਕਿ ਸੁਪਰੀਮ ਕੋਰਟ ਦੀਆਂ ਬਹੁਤ ਸਾਰੀਆਂ ਜੱਜਮੈਂਟਾਂ ਨੇ। ਅਤੇ ਅਸੀਂ ਫਿਰ ਅੱਜ ਇਹ ਉਮੀਦ ਸੀ ਕਿ ਸ਼ਾਇਦ ਕੈਂਸਲੇਸ਼ਨ ਰਿਪੋਰਟ ਐਕਸੈਪਟ ਹੋ ਜਾਵੇ ਅਤੇ ਸਿੰਗਲਾ ਸਾਹਿਬ ਸ਼ਾਇਦ ਬਰੀ ਹੋ ਜਾਣ, ਪਰ ਅੱਜ ਅਸੀਂ ਪ੍ਰੋਟੈਸਟ ਦਾਇਰ ਕਰਤੀ ਅਤੇ ਸਰਕਾਰ ਨੂੰ ਹੁਣ ਨੋਟਿਸ ਹੋ ਗਿਆ 21 ਤਰੀਕ ਲਈ, ਅਤੇ ਹੁਣ ਜਿਹੜਾ ਹੈਗਾ ਕੇਸ ਇਹ ਖੁੱਲ੍ਹੇਗਾ ਦੁਬਾਰਾ। ਹੁਣ ਇਹਦੇ 'ਚ ਅਸੀਂ bhagwant mann ਵੀ ਕਟਹਿਰੇ 'ਚ ਬੁਲਾਵਾਂਗੇ, ਕੇਜਰੀਵਾਲ ਨੂੰ ਵੀ ਬੁਲਾਵਾਂਗੇ, ਹੋਰ ਵੀ ਜਿੰਨੇ ਪੁਲਿਸ ਨੇ ਲੂਪ ਹੋਲ ਛੱਡੇ ਨੇ, ਡਾਇਰੈਕਸ਼ਨ ਜਿਹੜੀ ਹੈਗੀ ਮੰਗ ਕਰਾਂਗੇ। ਫਰਦਰ ਇਨਵੈਸਟੀਗੇਸ਼ਨ ਦੀ ਪ੍ਰੋਵੀਜ਼ਨ ਹੁੰਦੀ ਹੈ CRPC ਦੇ ਵਿੱਚ ਕਿ ਜੱਜ ਸਾਹਿਬ ਜੇ ਪੁਲਿਸ ਦੀ ਰਿਪੋਰਟ ਨਾਲ ਸਹਿਮਤ ਨਾ ਹੋਣ ਤਾਂ ਉਹ ਫਰਦਰ ਇਨਵੈਸਟੀਗੇਸ਼ਨ ਦੇ ਆਰਡਰ ਕਰ ਸਕਦੇ ਨੇ, ਉਹ ਕਿਸੇ ਹੋਰ ਅਧਿਕਾਰੀ ਨੂੰ ਵੀ ਜਿਹੜੀ ਹੈਗੀ ਜਾਂਚ ਸੌਂਪ ਸਕਦੇ ਨੇ। ਉਹ ਸਾਰਾ ਪ੍ਰੋਸੀਜਰ ਫਾਲੋ ਹੋਏਗਾ ਔਰ ਜਿਹੜਾ ਹੈਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ।
ਜੀ, ਮੈਂ ਪਹਿਲਾਂ ਹੀ ਪੁੱਛਿਆ ਸੀ ਕਿ ਕੀ ਥਰਡ ਪਾਰਟੀ, ਜਿਹਨੂੰ ਤੁਸੀਂ ਕਹਿੰਦੇ ਕਿ ਪ੍ਰੋਟੈਸਟ ਪਟੀਸ਼ਨ, ਉਹ ਥਰਡ ਪਾਰਟੀ ਦੀ ਸੁਪਰੀਮ ਕੋਰਟ ਦੇ ਹਵਾਲੇ ਦੇ ਨਾਲ ਤੁਸੀਂ ਐਪਲੀਕੇਸ਼ਨ ਦਾਇਰ ਰੱਖੀ, ਥਰਡ ਪਟੀਸ਼ਨ ਕੀ ਕਹਿੰਦੀ ਹੈ, ਜਿਹੜੇ ਪ੍ਰੋਟੈਸਟ ਪਟੀਸ਼ਨ ਕਿ ਕੋਈ ਵੀ ਪਾ ਸਕਦਾ ਦੇਸ਼ ਦਾ ਨਾਗਰਿਕ?
ਬਿਲਕੁਲ ਜੀ, ਕਿਉਂਕਿ ਜਿਹੜਾ ਜੁਰਮ ਹੈ ਨਾ ਜੀ, ਉਹ ਜੁਰਮ ਸੁਸਾਇਟੀ ਦੇ ਖਿਲਾਫ ਮੰਨਿਆ ਜਾਂਦਾ। ਕੁਛ ਕੁ ਜਿਹੜੇ ਹੈਗੀਆਂ ਨੇ ਪ੍ਰਾਈਵੇਟ ਉਦਾਹਰਨਾਂ ਨੇ ਜਿੱਥੇ ਤੁਸੀਂ ਕੋਈ ਥਰਡ ਬੰਦਾ ਨਹੀਂ ਪਾ ਸਕਦਾ। ਜਿੱਦਾਂ ਮੰਨ ਲਓ ਕਿਸੇ ਦੇ ਹਸਬੈਂਡ ਜਾਂ ਵਾਈਫ ਨੇ ਦੂਜਾ ਵਿਆਹ ਕਰਾ ਲਿਆ ਤਾਂ ਉਹ ਜਿਹੜਾ ਪੀੜਤ ਧਿਰ ਆ ਉਹੀ ਪਾ ਸਕਦੀ ਆ, ਜਾਂ ਪ੍ਰੈਜ਼ੀਡੈਂਟ ਦੀ ਕੋਈ ਮਾਨਹਾਨੀ ਹੋਈ ਆ, ਉੱਥੇ ਡਿਪਟੀ ਕਮਿਸ਼ਨਰ ਹੀ ਕੰਪਲੇਂਟ ਦੇ ਸਕਦਾ। ਇਸ ਤਰ੍ਹਾਂ ਕੁਛ ਐਕਸੈਪਸ਼ਨ ਨੇ, ਕੁਛ ਹੋਰ ਐਕਟਾਂ, ਕਸਟਮ ਐਕਟਾਂ ਹੋਰ ਤਾਂ ਉਹ ਅਸੀਂ ਕੋਟ ਵੀ ਕੀਤੀਆਂ ਨੇ। ਉਸ ਤੋਂ ਬਿਨਾਂ ਜਿਵੇਂ ਹੁਣ ਤੁਹਾਡੇ ਸਾਹਮਣੇ ਕੋਈ ਕਤਲ ਹੋ ਗਿਆ, ਤੁਸੀਂ ਜਾਣਦੇ ਵੀ ਨਹੀਂ ਉਹ ਬੰਦੇ ਨੂੰ, ਤਾਂ ਤੁਸੀਂ ਕੰਪਲੇਂਟ ਦਾਇਰ ਕਰ ਸਕਦੇ ਹੋ। ਤਾਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਕਿਉਂਕਿ ਪੈਸਾ ਪਬਲਿਕ ਦਾ ਖਾਧਾ ਜਾ ਰਿਹਾ, ਅਤੇ ਇਹਦੇ ਵਿੱਚ ਜੇ ਤੁਸੀਂ ਪੜ੍ਹੋ ਤਾਂ ਉਹ ਕਹਿ ਰਹੇ ਨੇ ਕਿ ਜੀ ਇਹਦੇ ਵਿੱਚ ਮਤਲਬ 1% ਦੇ ਹਿਸਾਬ ਨਾਲ ਅਸੀਂ ਲੈ ਰਹੇ ਹਾਂ ਪੈਸਾ, ਤੂੰ ਵੀ ਦੇ ਪੈਸਾ। ਫਿਰ ਜਦੋਂ ਉਹਨੇ ਪੈਸੇ ਕਿਹਾ ਜੀ ਮੇਰੇ ਕੋਲ ਇੰਨੇ ਹੈ ਨਹੀਂ, ਤਾਂ ਫਿਰ ਉਹ ਉਹਨੂੰ ਕਹਿੰਦੇ ਵੀ 10 ਲੱਖ ਦੇ ਦੇ। ਜਦੋਂ 10 ਲੱਖ 'ਤੇ ਵੀ ਨਹੀਂ ਮੰਨਿਆ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਖਾਤੇ 'ਚ 2 ਲੱਖ ਰੁਪਇਆ ਪਿਆ, 3 ਲੱਖ ਰੁਪਇਆ ਮੇਰੇ ਕੋਲ ਲਿਮਿਟ ਹੈ। ਅਤੇ ਉਹਨੂੰ ਸੈਕਟਰੀਏਟ ਬੁਲਾਇਆ ਗਿਆ 203 ਨੰਬਰ ਕਮਰੇ 'ਚ। ਬਾਕਾਇਦਾ ਦੇਖੋ ਉਹ ਡਿਟੇਲਡ ਹੈ, ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਝੂਠੀ ਸੀ ਉਹ। ਤਾਂ ਉੱਥੇ ਉਹ ਕਹਿੰਦਾ ਵੀ ਸਿੰਗਲਾ ਸਾਹਿਬ ਉੱਠ ਕੇ ਚਲੇ ਗਏ ਅਤੇ ਕਹਿੰਦੇ ਬਈ ਇਹ ਜਿਹੜਾ ਹੈਗਾ ਪ੍ਰਦੀਪ ਕੁਮਾਰ ਆ, ਇਹ ਸਮਝ ਵੀ ਮੈਂ ਹੀ ਗੱਲ ਕਰ ਰਿਹਾ, ਜੋ ਇਹ ਕਹੂਗਾ ਕਰ ਲਾ। ਤਾਂ ਉਹਨਾਂ ਨੇ ਕਿਹਾ ਜੀ 5 ਲੱਖ ਰੁਪਇਆ ਦੇ। ਫਿਰ ਉਹ ਤੋਂ ਜਾਂ ਤਾਂ ਹੋਰ ਡਿਮਾਂਡ ਕਰੀ ਉਹਨੇ, ਫਿਰ ਕੰਪਲੇਂਟ ਕੀਤੀ bhagwant mann ਸਾਹਿਬ ਨੂੰ, ਜਿਹੜਾ ਇਹਨਾਂ ਨੇ ਕੋਈ ਨੰਬਰ ਦਿੱਤਾ ਸੀ। ਅਤੇ ਫਿਰ bhagwant mann ਸਾਹਿਬ ਆਪਾਂ ਨੂੰ ਪਤਾ ਹੀ ਹੈ, ਫਿਰ ਉੱਥੋਂ ਸਭ ਸਾਰੀ ਦੁਨੀਆ ਨੂੰ ਪਤਾ ਕਿ ਉਹ ਲਾਈਵ ਹੁੰਦੇ ਨੇ। ਔਰ ਤੁਸੀਂ ਦੇਖੋ ਇੰਨੀ ਸਪੈਸੀਫਿਕ ਡਿਟੇਲਡ ਕੰਪਲੇਂਟ ਹੈ, ਇਹਦੇ ਬਾਵਜੂਦ ਨਾ ਤਾਂ ਜਿਹੜੇ ਗਵਾਹ ਨੇ ਇਹਦੇ 'ਚ bhagwant mann ਸਾਹਿਬ ਪਹਿਲੇ ਗਵਾਹ ਬਣਦੇ ਸੀ, ਹੈ ਨਾ। ਫਿਰ ਉਸ ਤੋਂ ਬਾਅਦ ਜਿਹੜੇ ਉਸ ਮਹਿਕਮੇ ਦੇ ਜਿਹੜੇ ਜਿੱਥੇ ਜਿੱਥੇ ਜਿਹੜੇ ਫੰਡ ਐਲੋਕੇਟ ਕਰ ਰਹੇ ਸੀ, ਜਿਹੜੇ ਫੰਡ ਰਿਲੀਜ਼ ਕਰ ਰਹੇ ਸੀ, ਜਿਹੜੇ ਟੈਂਡਰ ਦੇ ਰਹੇ ਸੀ, ਉਹ ਸਾਰੇ ਅਧਿਕਾਰੀ ਦੀ ਮਿਲੀ ਭੁਗਤ ਹੋਏਗੀ ਨਾ। ਕਿਸੇ ਨੂੰ ਐਗਜ਼ਾਮਿਨ ਨਹੀਂ ਕੀਤਾ ਪੁਲਿਸ ਨੇ, ਸਿਰਫ ਕੀ ਇੱਕ ਵੋਇਸ ਸੈਂਪਲ ਕਰਕੇ। ਅਤੇ ਵੋਇਸ ਸੈਂਪਲ ਵੀ ਜਿਹੜਾ ਪਹਿਲਾਂ ਦੇਖੋ, ਇਹ ਤਾਂ ਹੁਣ ਮੈਂ ਨਾ ਤਾਂ ਉਹ ਦੇਖੀ ਆ ਵੋਇਸ ਸੈਂਪਲ, ਨਾ ਤੁਸੀਂ ਦੇਖੇ, ਪਰ ਇੱਕ ਤਾਂ ਗੱਲ ਸਾਫ਼ ਹੈ ਨਾ ਕਿ ਜੇ ਕਿਸੇ ਨੂੰ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਕਿ ਉਹਦੀਆਂ ਸੀਲਾਂ ਮੈਨੂੰ ਦੇ, ਉਹਨੂੰ ਕਰ, it means ਉਹ ਤੁਹਾਡੇ ਕਹਿਣ ਅਨੁਸਾਰ ਰਿਪੋਰਟ ਨਹੀਂ ਤਿਆਰ ਕਰ ਰਿਹਾ। It means ਉਹਨੇ ਰਿਪੋਰਟ ਜਿਹੜੀ ਕਿ ਸੱਚੀ ਦਿੱਤੀ ਹੈ ਅਤੇ ਤੁਸੀਂ ਉਹਨੂੰ ਬਦਲਵਾਉਣਾ ਚਾਹੁੰਦੇ ਹੋ।
ਇਹਦਾ ਮਤਲਬ ਇਹ ਹੈ, ਉਹ ਤਾਂ ਚਲੋ ਸਾਹਮਣੇ ਆ ਹੀ ਜਾਏਗਾ ਕਿ ਰਿਪੋਰਟ 'ਚ ਆਵਾਜ਼ ਮੈਚ ਹੁੰਦੀ ਸੀ।
ਅਸੀਂ ਜਿਵੇਂ ਸਰਕਾਰ ਕਹਿ ਸਕਦੀ ਹੈ ਜਾਂ ਸੰਬੰਧਿਤ ਧਿਰ ਜਾਂ ਸਿੰਗਲਾ ਸਾਹਿਬ ਕਹਿ ਸਕਦੇ ਕਿ ਜਿਹੜੀ ਇਹ ਪਟੀਸ਼ਨ ਪਾਈ, ਜਿਹੜਾ ਤੁਸੀਂ ਮਾਨਸਾ ਦਾ ਹੀ ਦੱਸ ਰਹੇ ਕੋਈ ਬੰਦਾ ਉੱਥੋਂ ਦਾ ਹੈਗਾ, ਕਿ ਇਹਨਾਂ ਦਾ ਤੇ ਇਸ ਕੇਸ ਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਸਰਕਾਰ ਕਹਿ ਸਕਦੀ?
ਬਿਲਕੁਲ ਕਹਿ ਸਕਦੇ ਜੀ। ਮਾਨਸਾ ਛੱਡੋ, ਕੇਰਲਾ ਦਾ ਬੰਦਾ ਆ ਕੇ ਵੀ ਇੱਥੇ ਪਾ ਸਕਦਾ।
ਨਹੀਂ ਨਹੀਂ, ਸਰਕਾਰ ਕਹਿ ਸਕਦੀ ਕਿ ਇਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਕੇਸ।
ਦੇਖੋ, ਜੇ ਮੰਨ ਲਓ ਤੁਸੀਂ ਮੇਰੇ ਤੇ ਕੇਸ ਪਾ ਰਹੇ ਹੋ, ਮੈਂ ਤਾਂ ਆਪਣੇ ਡਿਫੈਂਸ 'ਚ ਤਾਂ ਕਹਾਂਗਾ ਨਾ, ਉਹ ਤਾਂ ਤੁਹਾਡਾ ਰਾਈਟ, ਆਪਾਂ ਰੋਕ ਨਹੀਂ ਸਕਦੇ। ਪਰ ਕੋਰਟ ਨੇ ਇਹ ਦੇਖਣਾ ਵੀ ਕਿਹਦੀਆਂ ਦਲੀਲਾਂ 'ਚ ਦਮ ਹੈ ਤੇ ਕਾਨੂੰਨ ਕੀ ਕਹਿੰਦਾ। ਕਾਨੂੰਨ ਇਹ ਕਹਿੰਦਾ ਹੈ ਕਿ ਜਦੋਂ ਮਤਲਬ ਗਵਾਹ ਵਿਕ ਜੇ ਜਾਂ ਮੁੱਕਰ ਜੇ, ਉਦੋਂ ਫਿਰ ਅਸੀਂ ਉਹਨੂੰ ਹੋਸਟਾਈਲ ਡਿਕਲੇਅਰ ਕਰਾ ਕੇ ਉਸੇ ਨੂੰ ਕ੍ਰਾਸ ਜਿਹੜਾ ਐਗਜ਼ਾਮਿਨ ਕਰਦੇ ਹਾਂ ਤਾਂ ਕਿ ਸੱਚ ਜਿਹੜਾ ਹੈਗਾ ਜਾਣਿਆ ਜਾ ਸਕੇ। ਔਰ ਇੱਥੇ ਇਹ ਤਾਂ ਦੇਖੋ, ਇੱਕ ਜੇ ਆਪਾਂ ਨੂੰ ਕਾਨੂੰਨੀ ਨੁਕਤੇ ਛੱਡ ਵੀ ਦਈਏ, ਇੱਕ ਜੇ ਆਪਾਂ ਦੁਨਿਆਵੀ ਦੀ ਗੱਲ ਕਰੀਏ, ਮੰਨ ਲਓ ਕੋਈ ਕ੍ਰਾਈਮ ਹੋ ਗਿਆ, ਤੁਸੀਂ ਕਰੋੜ ਰੁਪਇਆ ਖਾ ਲਿਆ, ਪੈਸਾ ਤਾਂ ਲੋਕਾਂ ਦਾ ਖਾਧਾ ਗਿਆ, ਕਿਸੇ ਤੋਂ ਤੁਸੀਂ ਝੂਠੀ ਜਿਹੀ ਕੰਪਲੇਂਟ ਕਰਾ ਲਈ, ਉਹ ਬੰਦਾ ਬਾਅਦ 'ਚ ਮੁੱਕਰ ਗਿਆ ਤੇ ਤੁਸੀਂ ਬਰੀ ਹੋ ਗਏ। ਇਹ ਤਾਂ ਠੱਗੀ ਹੋ ਗਈ ਨਾ ਲੋਕਾਂ ਨਾਲ। ਤੇ ਇਹ ਤਾਂ ਵੈਸੇ ਹੀ ਸੁਣਨ ਨੂੰ ਗੱਲ ਸਹੀ ਨਹੀਂ ਲੱਗਦੀ ਕਿ ਜੀ ਹੋਰ ਬੰਦਾ ਕੋਈ ਆ ਹੀ ਨਹੀਂ ਸਕਦਾ, ਕਿਉਂਕਿ ਇੱਕ ਬੰਦਾ ਪਹਿਲਾਂ ਤੁਸੀਂ ਆਪਦਾ ਹੀ ਆਪ ਹੀ ਖੜ੍ਹਾ ਕਰ ਲਿਆ ਬੰਦਾ। ਬਹੁਤ ਕੇਸਾਂ 'ਚ ਹੁੰਦਾ, ਬਹੁਤ ਅਸੀਂ ਕੇਸ ਇਸ ਤਰ੍ਹਾਂ ਦੇ ਲੜੇ ਨੇ ਜਿੱਥੇ ਕਿ ਦੋਸ਼ੀ ਨੇ ਬਚਣ ਲਈ ਆਪਦੇ ਖਿਲਾਫ ਆਪ ਹੀ ਪਰਚਾ ਕਰਾ ਲਿਆ ਕਿ ਬਾਅਦ 'ਚ ਇਹ ਬੰਦਾ ਮੁੱਕਰ ਜੂਗਾ ਤੇ ਜਿਹੜੇ ਸਹੀ ਬੰਦੇ ਨੇ ਉਹ ਕਹੇਗਾ ਜੀ ਇਹ ਤਾਂ ਜੀ ਕੇਸ ਦੇਖੋ ਟਰਾਇਲ ਹੋ ਗਿਆ, ਹੁਣ ਦੁਬਾਰਾ ਤਾਂ ਖੋਲ੍ਹਣਾ ਬਣਦਾ ਹੀ ਨਹੀਂ ਹੈ, ਕਿਉਂਕਿ ਉਹਦੇ ਵਿੱਚ ਅੱਗੇ ਫਿਰ ਉਹਦੇ ਅਧਿਕਾਰ ਆ ਜਾਂਦੇ ਨੇ ਕਿ ਜਦੋਂ ਕਿਸੇ ਬੰਦੇ ਦਾ ਫੁੱਲ ਫਲੈਜਡ ਮੁਕੱਦਮਾ ਚੱਲ ਕੇ ਉਹ ਬਰੀ ਹੋ ਜਾਏ, ਫਿਰ ਤੁਸੀਂ ਦੁਬਾਰਾ ਨਹੀਂ ਖੁਲਵਾ ਸਕਦੇ। ਪਰ ਇੱਥੇ ਤਾਂ ਫੁੱਲ ਫਲੈਜਡ ਮੁਕੱਦਮਾ ਹਾਲੇ ਚੱਲਿਆ ਹੀ ਨਹੀਂ, ਹਾਲੇ ਤਾਂ ਸ਼ੁਰੂ ਹੀ ਨਹੀਂ ਹੋਇਆ ਮੁਕੱਦਮਾ ਇਹ। ਅਤੇ ਇਸ ਕਰਕੇ ਇਹ ਮਾਨਸਾ ਛੱਡੋ, ਇਹ ਤਾਂ ਦੇਸ਼ ਦਾ ਕੋਈ ਵੀ ਨਾਗਰਿਕ, ਚਾਹੇ ਅਸਾਮ ਤੋਂ ਆ ਕੇ ਕੋਈ ਪਾ ਲਵੇ।
ਕੋਰਟ 'ਚ ਇਹ ਵੀ ਕਹਿ ਸਕਦੇ ਨੇ ਸਾਬਕਾ ਸਿਹਤ ਮੰਤਰੀ ਹੈਗੀ ਕਿ ਜਿਹੜੇ ਮਾਨਸਾ ਵੱਲੋਂ ਜਿਹੜੀ ਪ੍ਰੋਟੈਸਟ ਪਟੀਸ਼ਨ ਪਾਈ ਹੈਗੀ ਹੈ, ਮੇਰੇ ਇਲਾਕੇ ਦਾ ਸਾਡੀ ਬਣਦੀ ਨਹੀਂ, ਮੇਰੇ ਤੋਂ ਬਦਲਾ ਲੈ ਰਿਹਾ, ਉਹ ਤੇ ਇਦਾਂ ਦੇ ਵੀ ਦਲੀਲ ਦੇ ਸਕਦੇ।
ਦੇਖੋ, ਬਹੁਤ ਜ਼ਿਆਦਾ ਮੈਂ ਜੇ ਆਪਣੇ ਆਰਗੂਮੈਂਟ ਖੋਲੂੰਗਾ ਤਾਂ ਉਹ ਦੂਜੀ ਧਿਰ ਨੂੰ ਅਗਾਹ ਕਰਨ ਵਾਲਾ ਹੁੰਦਾ, ਪਰ ਇਹਦਾ ਮੈਂ ਤੁਹਾਨੂੰ ਜਵਾਬ ਦੇ ਦੇਣਾ। ਐਗਜ਼ੈਕਟਲੀ ਇਹ ਜਜਮੈਂਟ ਹੈਗੀ ਆ ਡਾਕਟਰ ਸੁਬਰਮਨੀਅਮ ਸਵਾਮੀ ਵਰਸਸ ਡਾਕਟਰ ਮਨਮੋਹਨ ਸਿੰਘ ਦਾ ਕੇਸ ਹੈ 2012 ਦਾ ਸੁਪਰੀਮ ਕੋਰਟ ਦਾ। ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਸੀਂ ਇਹ ਬਹਾਨਾ ਲਾਉਂਦੇ ਹੋ ਕਿ ਤਾਂ ਜੀ ਪੋਲੀਟੀਕਲ ਵੈਂਡੇਟਾ, ਇਹ ਐਕਸਕਿਊਜ਼ ਨਹੀਂ ਹੈ, ਚਾਹੇ ਬੰਦਾ ਪੋਲੀਟੀਕਲ ਮੋਟਿਵ ਨਾਲ ਕਰ ਰਿਹਾ, ਪਰ ਲੋਕਾਂ ਦਾ ਤਾਂ ਫਾਇਦਾ ਹੋ ਰਿਹਾ ਨਾ, ਲੋਕਾਂ ਦੇ ਸਾਹਮਣੇ ਤਾਂ ਕਰਪਸ਼ਨ ਆ ਰਹੀ ਹੈ ਨਾ, ਉਹ ਜਿਹੜਾ ਲੋਕਾਂ ਦਾ ਪੈਸਾ ਠੱਗ ਰਿਹਾ ਉਹਨੂੰ ਤਾਂ ਸਜ਼ਾ ਮਿਲ ਰਹੀ ਹੈ ਨਾ। ਤਾਂ ਇਸ ਕਰਕੇ ਇਹ ਐਕਸਕਿਊਜ਼ ਕੋਈ ਨਹੀਂ ਕਿ ਇਹਦਾ ਕੋਈ ਪਰਸਨਲ ਇੰਟਰਸਟ ਹੈ, ਇਹਦੇ ਬਾਰੇ ਤਾਂ ਕਲੀਅਰ ਫਾਈਂਡਿੰਗਸ ਨੇ। ਹੋਰ ਜਿਹੜੇ ਜ਼ਿਆਦਾ ਮੇਰੇ ਖਿਆਲ ਨਹੀਂ ਖੋਲਾਂਗਾ ਕਿਉਂਕਿ ਮੈਂ ਉਹ ਆਪਾਂ ਬਹਿਸ ਹੋ ਜਾਣ ਦਿਓ, ਫਿਰ ਤੁਹਾਨੂੰ ਸਾਰਾ ਦੱਸਾਂਗੇ।
ਸੈਕੰਡ, ਤੁਸੀਂ ਕਹਿ ਰਹੇ ਕਿ ਇਹਦੇ 'ਚ ਸੀਐਮ ਸਾਹਿਬ ਜਾਂ ਜਿਹੜੇ ਦਿੱਲੀ ਦੇ ਸਾਬਕਾ ਸੀਐਮ ਆ ਉਹਨਾਂ ਨੂੰ ਵੀ ਅਸੀਂ ਨੋਟਿਸ, ਉਹ ਕਿਸ ਬੇਸ ਤੇ ਤੁਸੀਂ ਨੋਟਿਸ ਕਰਵਾ, ਅਦਾਲਤ ਕਿਵੇਂ ਕਰ ਸਕਦੀ?
ਬਿਲਕੁਲ ਗਵਾਹ ਨੇ ਜੀ, ਉਹ ਗਵਾਹ ਨੇ, ਮਾਨ ਸਾਹਿਬ ਆਈ ਵਿਟਨੈਸ ਨੇ, ਉਹਨਾਂ ਕੋਲ ਤਾਂ ਆ ਕੇ ਕਬੂਲ ਕੀਤਾ। ਸਭ ਤੋਂ ਪਹਿਲਾਂ ਐਗਜ਼ਾਮਿਨ ਹੀ ਅਸੀਂ ਉਹਨਾਂ ਨੂੰ ਕਰਾਂਗੇ।
ਇਸ ਕਰਕੇ ਜਿਹੜਾ ਵੀ ਗਵਾਹ ਨਾ, ਮਤਲਬ ਜੇ ਕੋਈ ਤੁਹਾਡੇ ਸਾਹਮਣੇ ਗੱਲ ਹੋਈ ਹੈ, ਕੋਈ ਤੁਸੀਂ ਕੋਈ ਤੱਥਾਂ ਤੋਂ ਜਾਣੂ ਹੋ, ਤਾਂ ਅਦਾਲਤ ਤੁਹਾਨੂੰ ਸੰਮਣ ਕਰੇਗੀ ਪਹਿਲਾਂ। ਨਹੀਂ ਆਓਗੇ, ਅਦਾਲਤ ਵਾਰੰਟ ਕੱਢੇਗੀ, ਕਿਉਂਕਿ ਅਦਾਲਤ ਨੇ ਸੱਚ ਤੱਕ ਪਹੁੰਚਣਾ। ਤਾਂ ਅਸੀਂ ਇਹ ਨਹੀਂ ਕਹਿ ਰਹੇ ਵੀ ਦੋਸ਼ੀ ਨੇ ਉਹ, ਉਹ ਤਾਂ ਚਲੋ ਕ੍ਰਾਸ ਹੋਇਆ ਗਈ ਉਹਦੇ 'ਚ ਗੱਲਾਂ ਕੋਈ, ਬਾਕੀ ਸਾਰਾ ਜਿਹੜਾ ਕੁਛ ਅਫੀਸ਼ੀਅਲ ਰਿਕਾਰਡ ਆ ਜਿਹਦੀ ਹਲੇ ਸਾਨੂੰ ਕਾਪੀ ਨਹੀਂ ਮਿਲੀ, ਉਹ ਤਾਂ ਬਾਅਦ 'ਚ ਆਪਾਂ ਗੱਲ ਕਲੀਅਰ ਕਰਾਂਗੇ। ਪਰ ਗਵਾਹ ਤਾਂ ਹੈਗੇ ਨੇ ਨਾ ਉਹ, ਅਸੀਂ ਗਵਾਹ ਦੇ ਤੌਰ 'ਤੇ ਬੁਲਾਵਾਂਗੇ ਔਰ ਗਵਾਹ ਦੇ ਤੌਰ 'ਤੇ ਪੁਲਿਸ ਨੂੰ ਹੀ ਪਹਿਲਾਂ ਉਹਨਾਂ ਨੂੰ ਉਹਨਾਂ ਦੇ ਬਿਆਨ ਦਰਜ ਕਰ ਲਏ ਜਾਣੇ ਬਣਦੇ ਸੀ, ਜਿਹੜੇ ਕਿ ਨਹੀਂ ਕੀਤੇ। ਕਿਉਂ ਨਹੀਂ ਕੀਤੇ, ਉਹ ਆਪਾਂ ਨੂੰ ਪਤਾ ਸੀ, ਕਿਉਂਕਿ ਉਹ ਕੈਂਸਲੇਸ਼ਨ ਰਿਪੋਰਟ ਦਾ ਪਹਿਲਾਂ ਹੀ ਦਾਇਰ ਕਰਨਾ ਚਾਹੁੰਦੇ ਸੀ। ਸ਼ੁਰੂ ਤੋਂ ਇਹ ਡਰਾਮਾ ਰਚਿਆ ਗਿਆ ਸੀ, ਜਿੱਦਾਂ 2015 'ਚ ਇਹਨਾਂ ਨੇ ਕੀਤਾ ਸੀ ਨਾ। ਤੋ ਇਸ ਕਰਕੇ ਇਹ ਤਾਂ ਮਤਲਬ ਜਿਹੜੇ ਹੈਗੇ ਨੇ ਕੀ ਵਿਟਨੈਸ ਨੇ ਜਿਹਨੂੰ ਅਸੀਂ ਕਹਿੰਦੇ ਹਾਂ ਨਾ, ਇਹ ਤਾਂ ਬਿਲਕੁਲ ਐਗਜ਼ਾਮਿਨ ਹੋਣੇ ਬਣਦੇ ਨੇ ਔਰ ਅਦਾਲਤ ਬੁਲਾਏਗੀ, ਨਹੀਂ ਆਉਣਗੇ ਤਾਂ ਵਾਰੰਟ ਨਿਕਲਣਗੇ ਫਿਰ।
ਅੱਛਾ, ਇਹਦੇ 'ਚ ਇਹ ਕਿ ਮੰਨ ਲਓ ਜਦੋਂ ਤੁਸੀਂ ਕਹੇ ਜੋ ਸੀਐਮ ਕੀ ਵਿਟਨੈਸ, arvind kejriwal ਤੇ ਨਹੀਂ ਕੀ ਵਿਟਨੈਸ ਹੈਗੇ ਨਾ, ਜਿਹੜੇ ਕੀ ਵਿਟਨੈਸ ਸੀ ਸਭ ਤੋਂ ਪਹਿਲਾਂ ਸ਼ਿਕਾਇਤ ਕਰਤਾ, ਜਿਹੜੇ ਰਿਟਾਇਰ ਹੋ ਗਏ, ਜਿਹੜਾ ਹਵਾਲਾ ਦੇ ਰਹੇ ਰਜਿੰਦਰ ਸਿੰਘ ਹੋਣੀ, ਉਹਨਾਂ ਨੂੰ ਵੀ ਸਮਨਿੰਗ ਦੁਬਾਰਾ ਹੋ ਸਕਦੀ ਹੈਗੀ?
ਬਿਲਕੁਲ ਹੋਏਗੀ, ਉਹਨਾਂ ਨੂੰ ਵੀ ਸਮਨਿੰਗ। ਔਰ arvind kejriwal ਕੀ ਵਿਟਨੈਸ, ਤੁਸੀਂ ਵੀਡੀਓ ਸੁਣੋ ਉਹਨਾਂ ਦੀ, ਉਹ ਕਹਿ ਰਿਹਾ ਕਿ ਅਸੀਂ ਸਾਰੀ ਰਾਤ ਡਿਸਕਸ ਕੀਤਾ ਬਹਿ ਕੇ ਮਸਲਾ। ਇਹਦਾ ਮਤਲਬ ਥੋੜ੍ਹੀ ਨੌਲੇਜ ਹੈ ਨਾ ਕੀ ਕੀ ਕੀ। ਅੱਛਾ, ਅਸੀਂ ਪੁੱਛਾਂਗੇ ਕੀ ਕੀ ਡਿਸਕਸ ਕੀਤਾ। ਬਹੁਤ ਜ਼ਿਆਦਾ ਮੈਂ ਨਹੀਂ ਖੋਲਾਂਗਾ ਕਿਉਂਕਿ ਫਿਰ ਉਹ ਬੰਦਾ ਆਗਾਹ ਹੋ ਜਾਂਦਾ ਨਾ ਚੀਜ਼ਾਂ ਤੋਂ। ਤੇ ਉਹ ਬਿਲਕੁਲ ਬਾਕਾਇਦਾ ਉਹ ਨੈਸੈਸਰੀ ਵਿਟਨੈਸ ਨੇ।
ਅੱਛਾ, ਜਦੋਂ ਕੋਈ ਸਰਕਾਰੀ ਮੁਲਾਜ਼ਮ ਤੇ ਸਰਕਾਰੀ ਰਜਿੰਦਰ ਸਿੰਘ ਹੋਣੀ ਆ, ਜਦੋਂ ਇਹ ਕੇਸ ਮੁੱਕਰ ਜਾਂਦੇ ਕਿ ਮੈਂ ਸਹਿਮਤ ਹਾਂ, ਤਾਂ ਲੱਗਦਾ ਕਿ ਇਹਨਾਂ ਲੋਕਾਂ ਤੇ ਵੀ ਪਰਜਰੀ ਦਾ ਕੇਸ ਚੱਲ ਸਕਦਾ?
ਬਿਲਕੁਲ ਚੱਲੇਗਾ ਜੀ, ਬਿਲਕੁਲ। ਅਦਾਲਤ ਨੂੰ ਤੁਸੀਂ ਗੁੰਮਰਾਹ ਕਰ ਰਹੇ ਹੋ, ਪਰਜਰੀ ਦਾ ਕੇਸ ਬਣਦਾ। ਜਦੋਂ ਹੋਸਟਾਈਲ ਡਿਕਲੇਅਰ ਕਰਵਾ ਕੇ ਇਹਨਾਂ ਦਾ ਜਦੋਂ ਆ ਜਾਏਗਾ ਸਾਹਮਣੇ ਤਾਂ, ਪਰ ਉਹ ਪਰਜਰੀ ਜਿਹੜਾ ਹੈਗਾ ਨਾ, ਉਹ ਕ੍ਰਾਈਮ ਅਗੇਂਸਟ ਕੋਰਟ ਹੈ। ਉਹ ਕੋਰਟ ਨੇ ਕੰਪਲੇਂਟ 341 'ਚ ਦੇਣੀ ਹੁੰਦੀ ਹੈ, ਕਿਸੇ ਹੋਰ ਅਦਾਲਤ 'ਤੇ ਫਿਰ ਮੁਕੱਦਮਾ ਚੱਲਦਾ ਉਹ। ਅਸੀਂ ਸਿਰਫ ਐਪਲੀਕੇਸ਼ਨ ਦੇ ਸਕਦੇ ਹਾਂ ਕਿ ਜੀ ਦੇਖੋ ਪਰਜਰੀ ਹੋਈ ਆ। ਉਹ ਅੱਗੇ ਪ੍ਰੈਰੋਗੇਟਿਵ ਕੋਰਟ ਦਾ, ਜਿੱਦਾਂ ਕੰਟੈਂਪਟ ਹੈ, contempt is offence against court, ਕਿਉਂਕਿ ਮਾਨਹਾਨੀ ਅਦਾਲਤ ਦੀ ਹੋਈ ਆ। ਜਿਹੜਾ ਹੈਗਾ ਮੁਦਈ ਦਾ ਕੰਮ ਹੈ ਉਹਦੀ ਨੌਲੇਜ ਲਿਆਉਣੀ ਅਦਾਲਤ ਦੀ ਗੱਲ ਹੈ। ਤੋ ਇਸ ਕਰਕੇ ਪਰਜਰੀ ਦਾ ਜਿਹੜਾ ਹੈਗਾ that is offence against court, ਔਰ ਉਹ ਤਾਂ ਬਹੁਤ ਹੀਨਸ ਅਫੈਂਸ ਆ, ਉਹਦੇ 'ਚ ਤਾਂ ਕੰਪਰੋਮਾਈਜ਼ ਵੀ ਨਹੀਂ ਹੋ ਸਕਦਾ।
ਅੱਛਾ, ਜਿਵੇਂ ਸਰਕਾਰੀ ਮੁਲਾਜ਼ਮ ਜਾਂ ਸਰਕਾਰੀ ਅਫਸਰ ਅਕਸਰ ਮੁੱਕਰ ਜਾਂਦੇ ਹੈਗੇ ਨੇ, ਜਿਹੜੀ ਪ੍ਰੋਟੈਸਟ ਪਟੀਸ਼ਨਰ ਆ, ਜਿਹੜਾ ਆਮ ਬੰਦਾ ਹੈਗਾ, ਜੇ ਉਹ ਵੀ ਇਨ ਫਿਊਚਰ ਮੁੱਕਰ ਜੇ ਤਾਂ ਫਿਰ ਜੀ?
ਉਹਦੇ 'ਚ ਇਹ ਹੈ ਜੀ, ਦੇਖੋ ਇੱਕ ਤਾਂ ਉਹੀ ਫਿਰ ਪਰਜਰੀ ਬਣਦੀ ਹੈ। ਦੂਸਰੀ ਗੱਲ, ਜਦੋਂ ਜੱਜਮੈਂਟਾਂ ਨੇ ਕਿ ਜੇ ਕੰਪਲੇਂਟ ਮੁੱਕਰ ਵੀ ਜਾਵੇ ਨਾ, ਪਰ ਜੇ ਤੁਹਾਡੇ ਕੋਲ ਸਬੂਤ ਸਾਹਮਣੇ, ਇਸ ਕੇਸ ਤਾਂ ਕੈਂਸਲੇਸ਼ਨ ਰਿਪੋਰਟ ਦਾਇਰ ਹੋ ਗਈ ਨਾ, ਕੋਈ ਐਵੀਡੈਂਸ ਤਾਂ ਰਿਕਾਰਡ ਹੋਇਆ ਹੀ ਨਹੀਂ, ਪਰ ਅਸੀਂ ਐਵੀਡੈਂਸ ਰਿਕਾਰਡ ਕਰਾਵਾਂਗੇ ਤਾਂ ਜਦੋਂ ਐਵੀਡੈਂਸ ਇੱਕ ਵਾਰ ਰਿਕਾਰਡ ਹੋ ਜਾਏ, ਫਿਰ ਜੇ ਮੇਨ ਗਵਾਹ ਮੁੱਕਰ ਵੀ ਜਾਂਦਾ ਤਾਂ ਜਿਹੜਾ ਆਲਰੇਡੀ ਰਿਕਾਰਡਡ ਐਵੀਡੈਂਸ ਆ ਉਹਦੇ ਅਨੁਸਾਰ ਜਿਹੜੀ ਅਦਾਲਤ ਆਪਣਾ ਫੈਸਲਾ ਦੇ ਸਕਦੀ ਹੈ। ਤਾਂ ਇਸ ਕਰਕੇ ਕੋਈ ਉਹ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ, ਅਨਲੈਸ ਕਿ ਇਨੀਸ਼ੀਅਲ ਸਟੇਜ 'ਤੇ ਜਿੱਦਾਂ ਇਹਨਾਂ ਨੇ ਕੀਤਾ ਉਹ ਇਸ ਤਰ੍ਹਾਂ ਨਾ ਹੋਵੇ।
ਤੇ ਹੁਣ ਸਰਕਾਰ ਨੂੰ ਜਾਂ ਜਿਹੜੀ ਸੰਬੰਧਿਤ ਧਿਰ ਆ, ਉਹਨਾਂ ਨੂੰ ਕਦੋਂ ਤੱਕ ਜਵਾਬ ਦੇਣਾ ਪਊਗਾ ਕੋਰਟ ਦੇ ਵਿੱਚ ਜੀ?
21 ਤਰੀਕ ਹੁਣ ਰੱਖੀ ਹੈ ਜੀ ਫਾਈਨਲ ਬਹਿਸ 'ਤੇ, ਤੇ 21 ਤਰੀਕ ਨੂੰ ਜਿਹੜਾ ਹੈਗਾ ਉਹਨਾਂ ਨੂੰ ਜਵਾਬ ਵੀ ਦੇਣਾ ਪਏਗਾ ਔਰ ਉਹਨਾਂ ਨੂੰ ਆਪਣਾ ਬਹਿਸ ਵੀ ਕਰਨੀ ਪਏਗੀ ਤੇ ਸਾਡੀ ਵੀ ਬਹਿਸ ਤਿਆਰ।
21 ਅਗਸਤ ਨੂੰ ਮਤਲਬ ਤੁਸੀਂ ਇਸ ਕੇਸ ਨੂੰ ਇੰਨਾ ਠੋਸ ਬਣਾਇਆ ਹੈਗਾ, ਸੁਪਰੀਮ ਕੋਰਟ ਦੇ ਹਵਾਲੇ ਦਿੱਤੇ ਹੈਗੇ ਨੇ, ਕਿ ਜਿਹੜਾ ਕੇਸ ਆ ਉਹ ਦੁਬਾਰਾ ਰੀਇਨਵੈਸਟੀਗੇਸ਼ਨ ਉਸ ਦਾ ਰੀਓਪਨ ਹੋ ਸਕਦਾ?
ਜੀ। ਦੇਖੋ, ਵਕੀਲ ਦਾ ਤਾਂ ਕੰਮ ਹੈ ਜੀ ਮਿਹਨਤ ਕਰਨੀ। ਮੇਰੇ ਵੱਲੋਂ ਤਾਂ ਮੈਂ ਤਾਂ ਠੋਸ ਬਣਾਇਆ, ਉਹ ਬਾਕੀ ਅਦਾਲਤ ਦੇ ਵਿੱਚ ਪਤਾ ਲੱਗੇਗਾ ਨਾ। ਮੈਂ ਆਪਣੀ ਤਾਰੀਫ ਆਪੇ ਕਰੀ ਮੈਂ, ਉਹ ਤਾਂ ਠੀਕ ਗੱਲ ਨਹੀਂ ਹੈਗੀ, ਪਰ ਮੈਂ ਆਪਣੇ ਵੱਲੋਂ ਬਿਲਕੁਲ ਮੈਂ ਐਨ ਠੋਸ ਸਬੂਤ ਲਾ ਕੇ, ਬਿਲਕੁਲ ਠੋਸ ਜਿਹੜਾ ਹੈਗਾ ਕਾਨੂੰਨ ਦੀਆਂ ਧਾਰਾਵਾਂ ਮੈਂ ਲਿਖੀਆਂ ਨੇ ਵਿੱਚ ਔਰ ਜੱਜਮੈਂਟਾਂ ਲਿਖੀਆਂ ਨੇ, ਜਿਹਦੇ 'ਚ ਮੈਂ ਸਾਬਿਤ ਕੀਤਾ ਕਿ ਜੇ ਮੇਨ ਜਿਹੜਾ ਹੈਗਾ ਕੰਪਲੇਂਟ ਮੁੱਕਰ ਜੇ ਤਾਂ ਸੁਸਾਇਟੀ ਦਾ ਕੋਈ ਵੀ ਬੰਦਾ ਉਹਦੀ ਜਗ੍ਹਾ 'ਤੇ ਆ ਕੇ ਕੇਸ ਲੜ ਸਕਦਾ।
ਤੁਸੀਂ ਸਭ ਤੋਂ ਇੱਕ ਵੱਡੀ ਗੱਲ ਦੱਸੋ, ਜਦੋਂ ਇਦਾਂ ਦੇ ਕੇਸ, ਹਾਈ ਪ੍ਰੋਫਾਈਲ ਕੇਸ ਦੇ ਵਿੱਚ ਬੜਾ ਮਸਲਾ ਮੀਡੀਆ ਟਰਾਇਲ ਹੋ ਜਾਂਦਾ ਜਾਂ ਆਮ ਲੋਕਾਂ ਦੇ ਵਿੱਚ ਚਰਚਾ ਜਿਹੜੀ ਆ ਉਹ ਛਿੜ ਜਾਂਦੀ ਹੈਗੀ ਆ, ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਲੱਗਦਾ ਹੈਗਾ ਕਿ ਸਰਕਾਰੀ ਧਿਰ ਦਾ ਜਿਹੜਾ 21 ਤਰੀਕ ਨੂੰ ਕੀ ਸਟੈਂਡ ਰਹਿ ਸਕਦਾ ਹੈਗਾ?
ਇਹ ਤਾਂ ਦੇਖਣ ਵਾਲੀ ਇੰਟਰਸਟਿੰਗ ਗੱਲ ਹੋਏਗੀ ਜੀ। ਜਿਸ ਤਰੀਕੇ ਨਾਲ ਤੁਸੀਂ ਇਹ ਦੇਖੋ ਵੀ ਉਹਨਾਂ ਨੇ ਕੈਂਸਲੇਸ਼ਨ ਰਿਪੋਰਟ ਦਾਇਰ ਕਰਤੀ। ਦੇਖੋ, ਇੱਕ ਪੁਲਿਸ ਇੱਕ ਵੱਖਰੀ ਏਜੰਸੀ ਹੈ, ਸਰਕਾਰੀ ਵਕੀਲ ਔਰ ਪੁਲਿਸ ਹੈਗੇ ਦੋਨੇ ਸਰਕਾਰੀ ਨੇ, ਪਰ ਇਹ ਤਿੰਨ ਧਿਰਾਂ ਹੁੰਦੀਆਂ ਦੇਖੋ ਕ੍ਰਾਈਮ ਦੇ ਵਿੱਚ, ਇਨਫੈਕਟ ਚਾਰ। ਇੱਕ ਵਿਕਟਮ ਹੈ ਜਿਹਦੇ ਖਿਲਾਫ ਜੁਰਮ ਹੋਇਆ, ਇੱਕ ਅਕਿਊਜ਼ਡ ਜਿਹਨੇ ਜੁਰਮ ਕੀਤਾ, ਇੱਕ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਕਿ ਸਬੂਤ ਇਕੱਠੇ ਕਰਦੀ ਹੈ, ਇੱਕ ਹੁੰਦੀ ਹੈ ਪ੍ਰੋਸੀਕਿਊਸ਼ਨ ਜਿਹਨੇ ਕਿ ਉਹ ਸਬੂਤਾਂ ਨੂੰ ਅਦਾਲਤ ਅੱਗੇ ਪੇਸ਼ ਕਰਕੇ ਸਜ਼ਾ ਕਰਾਉਣੀ ਹੁੰਦੀ ਹੈ। ਇਹ ਵੱਖਰੀਆਂ ਵੱਖਰੀਆਂ ਨੇ। ਹੁਣ ਤੱਕ ਸਰਕਾਰੀ ਵਕੀਲ ਨੇ ਇਤਰਾਜ਼ ਨਹੀਂ ਜ਼ਾਹਿਰ ਕੀਤਾ ਕਿ ਜੀ ਆਹ ਪੁਆਇੰਟ ਹੀ ਨਹੀਂ ਚੱਕਿਆ ਹਾਲੇ ਤੱਕ ਉਹਨੇ ਕਿ ਜੀ bhagwant mann ਸਾਹਿਬ ਨੇ ਸਭ ਜਿਹੜਾ ਹੈਗਾ ਕਨਫੈਸ਼ਨ, ਤੋ ਇਸ ਕਰਕੇ ਉਹ ਵੀ ਇਹ ਪੁਆਇੰਟ ਚੱਕ ਸਕਦੇ ਸੀ। ਉੱਥੋਂ ਇਹ ਲੱਗਦਾ ਕਿ ਵੀ ਨਹੀਂ ਇਤਰਾਜ਼ ਕਰਨਗੇ, ਕਿਉਂਕਿ ਜੇ ਕਰਨਾ ਹੁੰਦਾ ਹੁਣ ਕਰ ਲੈਂਦੇ, ਸਾਨੂੰ ਆਉਣ ਦੀ ਲੋੜ ਹੀ ਨਾ ਪੈਂਦੀ।
ਇਸ ਸੈਕਿੰਡ, ਮੰਨ ਲਓ ਬਹੁਤੀਆਂ ਜਿਹੜੀਆਂ ਸਟੇਟ ਏਜੰਸੀ ਹੁੰਦੀਆਂ ਸਰਕਾਰਾਂ ਦੇ ਦਬਾਅ ਹੇਠ ਆ, ਅਦਾਲਤਾਂ ਤੋਂ ਵੀ ਇਹ ਗੱਲ ਲੁਕੀ ਛਿਪੀ ਨਹੀਂ ਹੈ। ਅਜਿਹੀ ਸਥਿਤੀ 'ਜੇ ਅਗਰ ਕੇਸ ਰੀਓਪਨ ਹੋ ਜਾਂਦਾ ਹੈਗਾ, ਤੁਹਾਡੀ ਡਿਮਾਂਡ ਕੀ ਰਹੂਗਾ ਕਿ ਕਿਸ ਲੈਵਲ ਤੇ ਅਧਿਕਾਰੀ ਜਾਂਚ ਕਰਨ ਜਾਂ ਕਿਸ ਲੈਵਲ ਦੀ ਏਜੰਸੀ ਕਰੇ ਜੀ?
ਬਿਲਕੁਲ, ਅਸੀਂ ਜਿਹੜੀ ਹੈਗੀ ਇਨਵੈਸਟੀਗੇਸ਼ਨ ਟ੍ਰਾਂਸਫਰ ਦੀ ਮੰਗ ਕਰਾਂਗੇ ਜੀ, SIT ਬਣੇ। ਤੇ ਬਾਕੀ ਇਹਦੇ 'ਚ ਇਹ ਹੈ ਕਿ ਬਹੁਤ ਸਾਰਾ ਡਾਕੂਮੈਂਟਰੀ ਐਵੀਡੈਂਸ ਹੈ, ਅਸੀਂ ਸਿਰਫ ਕੋਰਟ 'ਚ ਰਿਕਾਰਡ ਹੀ ਸਮਨ ਕਰ ਲਾਂਗੇ ਨਾ, ਉਹਦੇ ਨਾਲ ਹੀ ਸੱਚ ਸਾਹਮਣੇ ਆ ਜਾਣਾ। ਮਤਲਬ ਇਹ ਤਾਂ ਨਹੀਂ ਕਿ ਕਤਲ ਹੋਇਆ ਜੀ ਤੁਸੀਂ ਹਥਿਆਰ ਲੱਭਣਾ ਉਹ ਲੱਭਣਾ, ਇਹ ਤਾਂ ਜੋ ਵੋਇਸ ਸੈਂਪਲ ਦੀ ਰਿਪੋਰਟ FSL 'ਚ ਪਈ ਆ, ਅਸੀਂ ਓਰੀਜਨਲ ਰਿਪੋਰਟ ਸਮਨ ਕਰਨੀ ਆ, ਗਵਾਹ ਸਾਹਮਣੇ ਉਹਨਾਂ ਨੂੰ ਕ੍ਰਾਸ ਕਰਨਾ ਨਾ। ਤਾਂ ਇਸ ਕਰਕੇ ਜੇ ਪੁਲਿਸ ਕੋਆਪਰੇਟਿਵ ਨਹੀਂ ਵੀ ਕਰੇਗੀ ਤਾਂ ਵੀ ਇਸ ਕੇਸ 'ਚ ਬਹੁਤ ਦਮ ਹੈ ਔਰ ਪੁਲਿਸ ਦੀ ਹੈਲਪ ਤੋਂ ਬਿਨਾਂ ਵੀ ਇਹ ਕੇਸ ਜਿੱਤਿਆ ਜਾ ਸਕਦਾ।
ਬਹੁਤ ਬਹੁਤ ਸ਼ੁਕਰੀਆ ਜੀ। ਔਰ ਫਿਲਹਾਲ ਦੇਖਦੇ ਹਾਂ ਕਿ 21 ਤਰੀਕ ਨੂੰ ਸੰਬੰਧਿਤ ਧਿਰ, ਮਸਲਨ ਸੂਬੇ ਦੇ ਸਾਬਕਾ ਸਿਹਤ ਮੰਤਰੀ, ਕੀ ਜਵਾਬ ਦਿੰਦੇ ਨੇ ਤੇ ਸਰਕਾਰ ਦਾ ਕੀ ਪੱਖ ਜਾਂ ਸਰਕਾਰ ਦੀਆਂ ਦਲੀਲਾਂ ਰਹਿਣਗੀਆਂ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab.